ਸਤਿ ਸ਼੍ਰੀ ਅਕਾਲ। Awaaz Jazbaat di channel ਵਿੱਚ ਆਪ ਜੀ ਦਾ ਸਵਾਗਤ ਹੈ। ਇੱਕ ਵਾਰੀ ਦੀ ਗੱਲ ਹੈ, ਸ਼ਿਮਲੇ ਸ਼ਹਿਰ ਦੇ ਇੱਕ ਪਿੰਡ ਵਿੱਚ ਇੱਕ ਸਾਜਨ ਨਾਮ ਦਾ ਆਦਮੀ ਰਹਿੰਦਾ ਸੀ। ਉਸਦੇ ਘਰ ਦੇ ਕੋਲ ਹੀ ਸੇਬਾਂ ਦੇ ਉੱਚੇ-ਉੱਚੇ ਬਾਗ ਸੀ। ਉੱਥੇ ਉਹ ਹਰ ਰੋਜ਼ ਸੇਬਾਂ ਦੇ ਬਾਗ ਦੀ ਖੇਤੀ ਕਰਨ ਜਾਂਦਾ ਸੀ। ਉਸ ਆਦਮੀ ਦਾ ਬਾਗ ਬਹੁਤ ਉੱਚੇ ਪਹਾੜਾਂ 'ਤੇ ਸੀ, ਜਿੱਥੇ ਜਾ ਕੇ ਉਹ ਖੇਤੀ ਦਾ ਕੰਮ ਹਰ ਰੋਜ਼ ਕਰਦਾ ਸੀ। ਇੱਕ ਦਿਨ ਉਸ ਸਾਜਨ ਦਾ ਛੋਟਾ ਮੁੰਡਾ ਕਹਿਣ ਲੱਗਾ ਕਿ ਪਿਤਾ ਜੀ, ਮੈਂ ਵੀ ਤੁਹਾਡੇ ਨਾਲ ਖੇਤਾਂ ਵਿੱਚ ਕੰਮ ਕਰਨ ਜਾਣਾ ਹੈ। ਤਾਂ ਪਿਤਾ ਜੀ ਨੇ ਰਸਤਾ ਲੰਬਾ ਹੋਣ ਕਰਕੇ ਮਨ੍ਹਾ ਕਰ ਦਿੱਤਾ। ਸਾਜਨ ਆਪਣੇ ਪੁੱਤਰ ਨੂੰ ਕਹਿੰਦਾ, ਪੁੱਤ, ਜਿੱਥੇ ਖੇਤੀ ਹੁੰਦੀ ਹੈ ਉਹ ਪਹਾੜ ਬਹੁਤ ਉੱਚੇ ਹਨ, ਰਸਤਾ ਵੀ ਬਹੁਤ ਤੰਗ ਹੈ, ਤੁਸੀਂ ਕਿਵੇਂ ਚੜ੍ਹੋਗੇ ਪਹਾੜ? ਫਿਰ ਪੁੱਤਰ ਨੇ ਜਿੱਦ ਕੀਤੀ ਤਾਂ ਫਿਰ ਉਸਦਾ ਪਿਓ ਮੰਨ ਗਿਆ। ਦੋਵੇਂ ਪਹਾੜ ਚੜ੍ਹਨ ਲੱਗ ਪਏ। ਪਿਤਾ ਨੇ ਆਪਣੇ ਮੁੰਡੇ ਦਾ ਹੱਥ ਜ਼ੋਰ ਨਾਲ ਫੜਿਆ ਹੋਇਆ ਸੀ। ਇੱਕ ਪਾਸੇ ਖਾਈ ਤੇ ਦੂਜੇ ਪਾਸੇ ਪਹਾੜ ਸੀ। ਰਸਤਾ ਬਹੁਤ ਛੋਟਾ ਸੀ। ਉਹ ਪਹਾੜ ਦੀ ਚੋਟੀ 'ਤੇ ਪਹੁੰਚਣ ਵਾਲੇ ਹੀ ਸੀ। ਰਸਤੇ ਵਿੱਚ ਇੱਕ ਵੱਡਾ ਪੱਥਰ ਆਇਆ। ਸਾਜਨ ਨੂੰ ਪਤਾ ਸੀ ਕਿ ਉੱਥੇ ਇੱਕ ਵੱਡਾ ਪੱਥਰ ਪਿਆ ਹੈ, ਤਾਂ ਉਹ ਸਾਈਡ ਤੋਂ ਲੰਘ ਗਿਆ, ਪਰ ਉਸਦੇ ਮੁੰਡੇ ਦਾ ਧਿਆਨ ਕਿਤੇ ਹੋਰ ਸਾਈਡ 'ਤੇ ਸੀ, ਤਾਂ ਉਹ ਪੱਥਰ ਨਾਲ ਟਕਰਾ ਗਿਆ ਤੇ ਉਸਦੇ ਸੱਟ ਲੱਗ ਗਈ। ਮੁੰਡੇ ਨੇ ਚੀਕਾਂ ਮਾਰ ਦਿੱਤੀਆਂ। ਪਹਾੜ ਸ਼ਾਂਤ ਹੋਣ ਕਰਕੇ ਉਸਦੀਆਂ ਚੀਕਾਂ ਗੂੰਜਣ ਲੱਗੀਆਂ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕੀ ਹੋ ਰਿਹਾ ਹੈ, ਕੌਣ ਮੇਰੇ ਉੱਤੇ ਹੱਸ ਰਿਹਾ ਹੈ, ਕੌਣ ਉਸ ਨੂੰ ਦੇਖ ਰਿਹਾ ਹੈ, ਕੌਣ ਉਸਦਾ ਮਜ਼ਾਕ ਉਡਾ ਰਿਹਾ ਹੈ। ਮੁੰਡੇ ਨੇ ਗੁੱਸੇ ਵਿੱਚ ਕਿਹਾ, ਤੁਸੀਂ ਕੌਣ ਹੋ? ਕਿਉਂ ਮੇਰਾ ਮਜ਼ਾਕ ਉਡਾਉਂਦੇ ਹੋ? ਤੁਸੀਂ ਮੇਰੇ ਸਾਹਮਣੇ ਆਓ, ਮੈਂ ਤੁਹਾਨੂੰ ਦੇਖ ਲਵਾਂਗਾ। ਫਿਰ ਉਹ ਪਹਾੜਾਂ ਵਿੱਚ ਗੂੰਜ ਸੁਣ ਕੇ ਡਰ ਗਿਆ। ਸਾਜਨ ਸਮਝ ਗਿਆ ਕਿ ਕੀ ਹੋ ਰਿਹਾ ਹੈ। ਮੁੰਡੇ ਪਿਤਾ ਤੋਂ ਪੁੱਛਿਆ, ਕੌਣ ਮੈਨੂੰ ਡਰਾ ਰਿਹਾ ਹੈ, ਤੰਗ ਕਰ ਰਿਹਾ ਹੈ, ਕੌਣ ਮੇਰਾ ਮਜ਼ਾਕ ਉਡਾ ਰਿਹਾ ਹੈ? ਉਸਦੇ ਪਿਤਾ ਜੀ ਪਹਾੜਾਂ ਦੀ ਖਾਈ ਵੱਲ ਦੇਖ ਕੇ ਬੋਲੇ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਫਿਰ ਆਵਾਜ਼ ਗੂੰਜਣ ਲੱਗ ਗਈ। ਉਹ ਮੁੰਡਾ ਬਹੁਤ ਹੈਰਾਨ ਹੋ ਗਿਆ ਤੇ ਕਹਿੰਦਾ, ਉਹੀ ਆਵਾਜ਼ ਜੋ ਮੈਨੂੰ ਕਹਿੰਦੀ ਹੈ, ਮੈਨੂੰ ਪਰੇਸ਼ਾਨ ਤੰਗ ਕਰਦੀ ਹੈ, ਉਹੀ ਆਵਾਜ਼ ਮੈਨੂੰ ਕਹਿੰਦੀ ਹੈ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਉਸਦੇ ਪਿਤਾ ਉਹਦੇ ਵੱਲ ਦੇਖ ਕੇ ਕਿਹਾ, ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਦੇ ਮਨ ਵਿੱਚ ਕੀ ਚੱਲ ਰਿਹਾ ਹੈ। ਦੁਬਾਰਾ ਉਹਨਾਂ ਨੇ ਕਿਹਾ, ਤੁਸੀਂ ਬਹੁਤ ਚੰਗੇ ਇਨਸਾਨ ਹੋ। ਇਹ ਸੁਣ ਕੇ ਮੁੰਡਾ ਬਹੁਤ ਖੁਸ਼ ਹੋਇਆ ਅਤੇ ਪਿਤਾ ਜੀ ਨੂੰ ਕਹਿੰਦਾ, ਕੀ ਹੋ ਰਿਹਾ ਹੈ? ਪਿਤਾ ਨੇ ਆਪਣੇ ਮੁੰਡੇ ਨੂੰ ਸਮਝਾਇਆ, ਇਹ ਆਵਾਜ਼ ਤੁਹਾਡੀ ਹੀ ਹੈ ਜੋ ਪਹਾੜਾਂ ਵਿੱਚ ਗੂੰਜ ਰਹੀ ਹੈ। ਜਿਸ ਤਰ੍ਹਾਂ ਤੁਸੀਂ ਬੋਲਦੇ ਹੋ, ਉਵੇਂ ਹੀ ਤੁਹਾਨੂੰ ਸੁਣਦਾ ਹੈ। ਪਿਤਾ ਨੇ ਮੁੰਡੇ ਨੂੰ ਕਿਹਾ, ਜੇ ਤੁਸੀਂ ਗੁੱਸੇ ਵਿੱਚ ਬੋਲੋਗੇ, ਆਵਾਜ਼ ਵੀ ਗੁੱਸੇ ਵਾਲੀ ਆਏਗੀ। ਜੇ ਪਿਆਰ ਨਾਲ ਬੋਲੋਗੇ ਤਾਂ ਆਵਾਜ਼ ਵੀ ਪਿਆਰ ਵਾਲੀ ਆਏਗੀ।
ਬਿਲਕੁਲ ਆਪਣੀ ਜ਼ਿੰਦਗੀ ਵਿੱਚ ਇਸੇ ਤਰ੍ਹਾਂ ਹੀ ਹੁੰਦਾ ਹੈ। ਜੋ ਤੁਸੀਂ ਮਨ ਵਿੱਚ ਸੋਚਦੇ ਹੋ ਤਾਂ ਜ਼ਿੰਦਗੀ ਵੀ ਉਸੇ ਤਰ੍ਹਾਂ ਦੀ ਹੋ ਜਾਂਦੀ ਹੈ। ਜੇ ਤੁਸੀਂ ਮਨ ਵਿੱਚ ਬੋਲਦੇ ਰਹੋਗੇ ਕਿ ਮੇਰੀ ਜ਼ਿੰਦਗੀ ਬਹੁਤ ਬੁਰੀ ਹੈ ਤਾਂ ਸੱਚ ਵਿੱਚ ਤੁਹਾਡੀ ਜ਼ਿੰਦਗੀ ਬੁਰੀ ਹੋ ਜਾਵੇਗੀ। ਜੇ ਤੁਸੀਂ ਜ਼ਿੰਦਗੀ ਨਾਲ ਪਿਆਰ ਕਰੋਗੇ ਤਾਂ ਜ਼ਿੰਦਗੀ ਵੀ ਤੁਹਾਨੂੰ ਪਿਆਰ ਕਰੇਗੀ। ਇਹ ਗੱਲ ਪੁੱਤਰ ਨੂੰ ਸਮਝ ਆ ਗਈ ਤੇ ਫਿਰ ਦੋਵੇਂ ਪਿਓ ਪੁੱਤਰ ਉੱਚੀ ਪਹਾੜੀ ਤੇ ਚੜ੍ਹ ਕੇ ਮੁੰਡੇ ਨੇ ਪਹਾੜ ਵਿੱਚ ਜਾ ਕੇ ਉੱਚੀ ਬੋਲਿਆ, "ਪਾਪਾ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ।" ਦੋਸਤੋ, ਪਿਓ ਪੁੱਤ ਦਾ ਰਿਸ਼ਤਾ ਘਿਓ ਤੇ ਖੰਡ ਵਰਗਾ ਹੁੰਦਾ ਹੈ। ਪਿਓ ਨਾਲ ਹੀ ਦੁਨੀਆ ਤੇ ਸਰਦਾਰੀਆਂ ਹੁੰਦੀਆਂ ਹਨ। ਜੇ ਕਹਾਣੀ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ, ਮਿਲਦੇ ਹਾਂ ਇੱਕ ਹੋਰ ਕਹਾਣੀ ਨਾਲ।